ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਅਸੀਂ ਤੁਹਾਡਾ ਅੱਜ ਦੇ ਨਵੇਂ vlog ਦੇ ਵਿੱਚ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਤਿੰਨ ਕਲਾਸਿਕ bullet, ਜਿਨ੍ਹਾਂ ਦੀ ਤੁਹਾਨੂੰ ਸਾਰੀ ਜਾਣਕਾਰੀ ਆਪਣੇ ਭਰਾ ਦੇਣਗੇ, ਮਾਲਵਾ ਬੁਲਟ ਬਰਨਾਲੇ ਵਾਲੇ ਤੇ bullet king ਬਰਨਾਲੇ ਵਾਲੇ। ਲਓ ਜੀ, ਚੈੱਕ ਕਰੋ ਜੀ।
ਹਾਂਜੀ ਦੋਸਤੋ, ਇਹ ਆ ਵੀਰੇ ਬਾਈ ਮਾਡਲ, ਬਾਰਾਂ ਹਜ਼ਾਰ ਹੀ ਚੱਲਿਆ ਹੋਇਆ ਜੀ, ਬਿਲਕੁਲ ਨਵਾਂ ਮੋਟਰਸਾਈਕਲ ਆ, ਇੰਜਣ ਗੇਅਰ ਸਾਰਾ ਓਕੇ ਆ, ਕਾਗਜ਼ ਪੱਤਰ ਸਾਰੇ ਓਕੇ ਨੇ ਜੀ। ਤੇ ਸੰਗਰੂਰ ਦਾ ਨੰਬਰ ਆ ਜੀ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ, ਸੈਲਫ ਸਟਾਰਟ ਆ ਜੀ। ਇੱਕ ਇਹ ਆਈ ਸਾਡੇ ਕੋਲੇ ਜੀ ਬਾਈ ਮਾਡਲ ਜੀ, ਇਹ ਵੀ ਮੰਨ ਕੇ ਚੱਲੋ ਜੀ ਗਿਆਰਾਂ ਬਾਰਾਂ ਹਜ਼ਾਰ ਚੱਲਿਆ ਜੀ, ਲੁਧਿਆਣੇ ਦਾ ਨੰਬਰ ਆ ਜੀ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ, ਇਹ ਵੀ ਸੈਲਫ ਵਾਲਾ ਜੀ। ਇਹਨਾਂ ਦੇ ਕਿੱਕ ਦੋਵਾਂ ਦੇ ਰੱਬ ਵੱਲੋਂ ਹੈ ਨਹੀਂ ਵੀਰੇ, ਠੀਕ ਹੈ ਜੀ। ਤੇ ਇੱਕ ਆ ਆ ਗਿਆ ਜੀ ਜਮਦੂਤ ਦਾ ਝੋਟਾ ਕਾਲਾ ਨਾਗ ਸਪੋਲੀਆ, ਇਹ ਹੈਗਾ ਵੀਰੇ ਕਾਲਾ ਨਾਗ ਤੇਈ ਮਾਡਲ, ਇਹ ਸਿਰਫ ਬਾਰਾਂ ਸੌ ਕਿਲੋਮੀਟਰ ਚੱਲਿਆ। ਤੇ ਬੁਲਟ ਸਕਰੀਨ ਦੇ ਉੱਤੇ ਨੰਬਰ ਅਸੀਂ ਦੇ ਦਾਂਗੇ ਤੇ ਉਹ ਸਾਡੇ ਨਾਲ ਕੰਟੈਕਟ ਕਰ ਸਕਦਾ, ਤੇ ਅਸੀਂ ਬਲੌਗ 'ਚ ਵੀ ਇਹਨੂੰ ਪਾਵਾਂਗੇ। ਸਾਡਾ ਬਲੌਗ ਸਬਸਕ੍ਰਾਈਬਰ ਕਰੋ, ਉਹ ਘੰਟੀ ਵਾਲਾ ਬਟਨ ਵੀਰੇ ਜ਼ਰੂਰ ਦਬਾਓ, ਠੀਕ ਹੈ ਜੀ, ਤਾਂ ਕਿ ਤੁਹਾਨੂੰ ਨਵੀਂ ਨਵੀਂ ਅਪਡੇਟਾਂ ਨੇ ਜਿਹੜੀਆਂ ਸਾਡੀਆਂ ਤੁਹਾਡੇ ਕੋਲ ਪਹੁੰਚ ਸਕਣ।
ਹਾਂਜੀ, ਸਾਡੀ ਵਾਰੀ ਵੀ ਆ ਲੈਣ ਦਿਓ ਜੀ।
ਤੇ ਹਾਂਜੀ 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 ਹਾਂਜੀ।
ਹਾਂ।
ਇਹਨਾਂ ਨਾਲ ਗੱਲ ਕਰੋ ਬਲੌਗ
ਤੇ ਵੀਰੋ, ਜਿੱਦਾਂ ਆਪਣੇ ਭਰਾ ਨੇ ਦੱਸਿਆ ਹੈਗਾ, ਬੁਲਟਾਂ ਦੀ ਤੁਹਾਨੂੰ ਸਾਰੀ ਜਾਣਕਾਰੀ ਦੇਤੀ, ਐਦਾਂ ਦੇ ਹੋਰ ਵੀ ਬੁਲਟਾਂ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬਾਈ ਬਣੇ ਵੀਡੀਓ ਦੱਬ ਕੇ ਸ਼ੇਅਰ ਕਰ ਦਿਆ ਕਰੋ, ਤਾਂ ਕਿ ਨਾ ਅਸੀਂ ਐਦਾਂ ਦੇ ਬੁਲਟ ਹੋਰ ਵੀ ਲੈ ਕੇ ਆ ਸਕੀਏ। ਬਾਕੀ ਇੰਸਟਾਗ੍ਰਾਮ ਉੱਤੇ ਮਾਲਵਾ ਬੁਲਟ ਤੇ bullet king Barnala ਤੇ ਤੀਜੇ ਨੰਬਰ ਤੇ singh auto deal, ਇਹਨਾਂ ਤਿੰਨਾਂ, ਹਾਂ ਉਹ ਤੀਜੇ ਨੰਬਰ ਤੇ ਆ, ਤਿੰਨਾਂ ਪੇਜਾਂ ਨੂੰ ਵੀਰੇ ਇੰਸਟਾਗ੍ਰਾਮ ਤੇ ਫੋਲੋ ਕਰੋ, ਠੀਕ ਆ, ਸ਼ੇਅਰ ਕਰੋ ਵੀਡੀਓ ਨੂੰ, ਲਾਈਕ ਵੀ ਕਰਿਆ ਕਰੋ।
ਤੀਜੇ ਨੰਬਰ ਤੇ ਜਿਹੜਾ ਬਾਈ ਸ਼ੇਅਰ ਕਰਕੇ ਆਊਗਾ ਉਹਦੇ ਲਈ ਅਸੀਂ ਸਪੈਸ਼ਲ ਆਫਰ ਰੱਖਾਂਗੇ, ਠੀਕ ਆ ਜੀ।
ਹਾਂ
ਇਹ ਨਹੀਂ ਗੱਲ ਹੈਗੀ, ਸਾਨੂੰ ਆ ਕੇ ਦੱਸੋ ਤੁਸੀਂ ਵੀ ਵੀ ਅਸੀਂ ਤੁਹਾਡੀ ਵੀਡੀਓ ਸ਼ੇਅਰ ਕਰਦੇ ਹਾਂ ਜਾਂ ਕੋਈ ਵੀ ਕਮੈਂਟ ਦੁਬਾਰਾ ਕਰਦੇ ਹਾਂ ਹਨਾ, ਤੇ ਸਾਨੂੰ ਆ ਕੇ ਦੱਸੋ। ਤੇ ਮਾਲਵਾ ਬੁਲਟ ਵੱਲੋਂ ਵੀ ਤੁਹਾਨੂੰ ਅਸੀਂ ਆਫਰ ਦਵਾਵਾਂਗੇ ਤੇ bullet king Barnala ਵਾਲੇ ਵੱਲੋਂ ਵੀ ਆਫਰ ਮਿਲੂ, singh auto deal ਵਾਲੇ ਵੱਲੋਂ ਤਾਂ ਆਫਰ ਚੱਲਦੀ ਨੇ ਵੀਰੇ, ਠੀਕ ਆ ਜੀ, ਇਹ ਤਾਂ ਆਫਰ ਚਲਾਉਂਦੇ ਰਹਿੰਦੇ ਨੇ।
ਹੂੰ ਤੇ ਬਾਕੀ ਮੇਰਾ ਵੀਰੇ ਦੇਖੋ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਕੋਲ ਆਉਣਾ ਤਾਂ ਕਿ ਸਾਨੂੰ ਪਤਾ ਲੱਗੇ, ਠੀਕ ਆ, ਅਸੀਂ ਤੁਹਾਨੂੰ ਸਪੈਸ਼ਲ ਕੋਈ ਨਾ ਕੋਈ ਆਫਰ ਜ਼ਰੂਰ ਦੇਵਾਂਗੇ ਨਾਲ ਵੀਰੇ। ਤੇ ਬਾਕੀ ਤੁਹਾਨੂੰ ਜਾਣਕਾਰੀ ਇਹਦੇ ਸ਼ਾਰਟਸ ਬਣਾ ਕੇ ਦਿਖਾ ਦਿੰਨੇ ਆਂਗੇ। ਹੁਣ ਤੁਸੀਂ ਨੈਕਸਟ ਵੀਡੀਓ ਦਾ ਵੇਟ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।